ਸਤਿ ਸ੍ਰੀ ਅਕਾਲ ਮਿੱਤਰੋ, ਗੁੱਡ ਮਾਰਨਿੰਗ। ਪੀ ਕੇ ਚਾਹ ਚੱਲਦੇ ਆਂ ਬਾਈ ਖੇਤ ਵੱਲ, ਬਣੇ ਰਹੋ ਬਲੌਗ ਨਾਲ। ਟੇਕ ਕੇ ਬਾਬੇ ਨੂੰ ਮੱਥਾ ਤੇ ਲੰਘਦੇ ਹੋਏ ਆਪਣੇ ਸਕੂਲ ਮੂਹਰੇ ਦੀ, ਜਿਹੜਾ ਬਣਿਆ ਹੋਇਆ ਪਹਿਲੀ ਤੋਂ ਦਸਵੀਂ ਤੱਕ। ਇੱਥੇ ਕੀਤੀਆਂ ਆਪਾਂ ਨੇ ਦਸ ਤੇ ਹੁਣ ਪਹੁੰਚ ਗਏ ਬਾਈ ਆਪਾਂ ਖੇਤ। ਖੇਤ ਦਿਖਾਉਂਦੇ ਆ ਤੁਹਾਨੂੰ। ਆਪਾਂ ਨੇ ਇੱਥੇ ਲਾਏ ਹੋਏ ਨੇ ਪੇਡੇ। ਕਰੀ ਸੀ ਕੱਲ੍ਹ ਸਫਾਈ ਆਪਾਂ ਨੇ, ਬਾਕੀ ਦੇਖੋ ਤੁਸੀਂ ਕਿਵੇਂ ਘੈਂਟ ਲੱਗਦੇ ਆ ਬਾਈ। ਇਹ ਆ ਆਪਣੀ ਮੋਟਰ। ਜਿਹੜੇ ਮੇਰੇ ਬਾਈ ਨਵੇਂ ਜੁੜੇ ਆ ਆਪਣੇ ਬਲੌਗ ਦੇ ਨਾਲ, ਬਾਕੀ ਟੇਕਦੇ ਆ ਪਹਿਲਾਂ ਬਾਬੇ ਨੂੰ ਮੱਥਾ। ਤੇ ਉਹ ਬਾਈ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆ ਆਪਣਾ ਊਸ਼ਾ ਚੁਤਾਲੀ ਝੋਨਾ ਤੇ ਆ ਦੇਸੀ ਡਸਟਬਿਨ ਸੀ ਆਪਣੇ। ਹੁਣ ਭਰਦੇ ਆ ਬੋਤਲ ਪਾਣੀ ਦੀ ਤੇ ਚੱਕਦੇ ਆ ਨਾਲ ਕਸੋਲਾ ਤੇ ਮਿਲਦੇ ਆ ਤੁਹਾਨੂੰ ਆਪਣੇ ਸਬਜ਼ੀ ਵਾਲੇ ਵਾਹਣ 'ਚ। ਆ ਸਵੇਰੇ ਸਵੇਰੇ ਯਾਰ ਜਦੋਂ ਵੱਟਾਂ ਉੱਤੇ ਉੱਤੇ ਲੰਘਦੇ ਨਾ, ਘਰ ਤੇਲ ਜਿਹੀ ਬੜੀ ਤੰਗ ਕਰਦੀ ਹੈ, ਐਨ ਪੂਰੇ ਕੱਪੜੇ ਗਿੱਲੇ ਕਰ ਦਿੰਦੀ ਹੈ। ਆਹ ਲਾਈ ਹੋਈ ਆਪਾਂ ਨੇ ਜਾਮਣ ਤੇ ਆ ਵੱਟਾਂ 'ਤੇ ਲਾਏ ਹੋਏ ਨੇ ਆਪਣੇ ਮੂਲੀਆਂ ਤੇ ਪਰਾਂ ਚੌਲੇ ਤੇ ਆ ਪਰਲੇ ਪਾਸੇ ਮੱਕਾ ਦੇਖੋ, ਜਿਹੜਾ ਕਿ ਆਪਾਂ ਨੇ ਵੇਚਣ ਵਾਸਤੇ ਲਾਇਆ ਟਾਲ ਵਾਸਤੇ। ਤੇ ਇੱਧਰ ਝੋਨਾ ਕਰੋ ਚੈੱਕ, ਉਹ ਸਾਹਮਣੇ ਤੁਹਾਨੂੰ ਦੀਂਹਦਾ ਹੀ ਹੋਊ, ਆਪਾਂ ਨੇ ਅੱਗੇ ਲਾਈ ਹੋਈ ਹੈ ਸਬਜ਼ੀ। ਤੇ ਜਿਹੜਾ ਇੱਧਰ ਤੁਹਾਨੂੰ ਪਾਰਕ ਜਿਹੇ ਵਾਂਗ ਟਾਈਪ ਦੀਂਹਦਾ, ਇਹ ਲਾਇਆ ਸਾ ਬਈ ਆਪਾਂ ਨੇ ਪਾਲਕ ਤੇ ਤੋਰੀਆ ਸੀ, ਪਰ ਇਹ ਤਾਂ ਪਾਰਕ ਬਣਿਆ ਪਿਆ ਜਮਾਂ ਹੀ, ਘਾਹ ਹੀ ਬਾਹਲਾ ਉੱਗ ਰਿਹਾ ਯਾਰ। ਇਹਦਾ ਵੀ ਕੱਢਦੇ ਹਾਂ ਇੱਕ ਦਿਨ ਟਾਈਮ। ਇਹ ਤਾਂ ਜਮਾਂ ਵਿੱਚ ਹੀ ਦੱਬ ਲਿਆ ਪਾਲਕ ਤੇ ਤੋਰੀਆ। ਤੇ ਆ ਸਾਹਮਣੇ ਸਫਾਈ ਚੈੱਕ ਕਰੋ ਆਪਾਂ ਨੇ, ਆਹ ਗੋਭੀ ਆ ਬਾਈ ਆਪਣੀ। ਤੇ ਆ ਇੱਧਰ ਵੀ ਤੋਰੀਆ ਤੇ ਪਾਲਕ ਨਵਾਂ ਲਾਇਆ, ਬਾਕੀ ਸਫਾਈ ਦੇਖੋ। ਤੇ ਇੱਧਰ ਮੂਲੀਆਂ ਲਾਈਆਂ ਹੋਈਆਂ ਨੇ, ਕਿਉਂ ਬਣਦੀ ਆ ਗੱਲਬਾਤ। ਤਾਂ ਪਰਲੇ ਪਾਸੇ ਝੋਨਾ। ਸ਼ਾਮ ਨੂੰ ਦੁਬਾਰੇ ਖੇਤ ਮਾਰਿਆ ਗੇੜਾ ਆਪਾਂ ਨੇ, ਸਪਰੇਅ ਕਰਨ ਆਏ ਸੀ। ਤੇ ਬਾਰਾਂ ਤਰੇਹਠ ਪਾਊਡਰ ਹੈ, ਉਹਦੀ ਸਪਰੇਅ ਕਰਕੇ ਜਾਵਾਂਗੇ ਦੋ ਢੋਲੀਆਂ।
तो क्यों ना ग्लैमर इस्तेमाल करें।
ਧੰਨਵਾਦ।